ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬੋ ਨੀਜ਼। ਅਗਰ ਤੁਹਾਡੇ ਗੋਡੇ ਦੋਨੇ ਇਦਾਂ ਹੋ ਗਏ ਨੇ ਤਾਂ ਆਪਾਂ ਕਿਹੜੀਆਂ ਕਸਰਤਾਂ ਨਾਲ ਇਸ ਨੂੰ ਠੀਕ ਕਰ ਸਕਦੇ ਹਾਂ। ਹੁੰਦਾ ਕਿਉਂ ਹੈ, ਕਾਰਨ ਕੀ ਹੈ ਇਸ ਦੇ ਵਿੱਚ? ਕੀ ਹੈ, ਆਪਣੇ ਜੋ ਬਾਹਰਲੇ ਮਸਲਸ ਨੇ, ਆਪਣੇ ਅਬਡਕਟਰਸ, ਉਹ ਟਾਈਟ ਹੋ ਜਾਂਦੇ ਨੇ ਔਰ ਅਡਕਟਰਸ ਵੀਕ ਹੋ ਜਾਂਦੇ ਨੇ, ਤਾਂ ਕਰਕੇ ਆਪਣੇ ਜੋ ਆਪਣੇ ਬੋ ਨੀਜ਼ ਹੋ ਜਾਂਦੇ ਨੇ। ਔਰ ਅਗਰ ਇਹੀ ਉਲਟ ਹੋ ਜਾਵੇ, ਅੰਦਰ ਵਾਲੇ ਮਸਲ ਟਾਈਟ ਹੋ ਜਾਣ ਔਰ ਬਾਹਰ ਵਾਲੇ ਮਸਲ ਵੀਕ ਹੋ ਜਾਣ, ਤਾਂ ਆਪਣੇ ਨੌਕ ਨੀਜ਼ ਹੋ ਜਾਂਦੇ ਨੇ। ਇਸ ਤੋਂ ਬਚਣ ਲਈ ਆਸਾਨ ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਇਸ ਤੋਂ ਹੋਰ ਖਰਾਬ ਹੋਣ ਵਾਲੀ ਕੰਡੀਸ਼ਨ ਤੋਂ ਬਚ ਸਕਦੇ ਹੋ। ਖਰਾਬ ਹੋਣ ਵਾਲੀ ਕੰਡੀਸ਼ਨ ਮਤਲਬ ਗੋਡੇ ਨਵੇਂ ਪਾਉਣ ਵਾਲੀ ਨੌਬਤ ਤੋਂ ਤੁਸੀਂ ਬਚ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਰੈਗੂਲਰ ਤੁਸੀਂ ਦੋ ਮਹੀਨੇ ਇਹ ਕਸਰਤਾਂ ਕਰੋ, ਤੁਹਾਡੇ ਗੋਡੇ ਬਿਲਕੁਲ ਸਿੱਧੇ ਹੋ ਜਾਣਗੇ। ਅਸੀਂ ਇਹੀ ਕਸਰਤਾਂ ਆਪਣੀ ਕਲੀਨਿਕ ਤੇ ਪੇਸ਼ੈਂਟਸ ਨੂੰ ਕਰਾਉਂਦੇ ਹਾਂ, ਜਿਹੜੀਆਂ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਸਲ ਦੇ ਵਿੱਚ ਤਾਂ ਹੀ ਆਪਾਂ ਕਹਿੰਦੇ ਹਾਂ ਵੀ ਚਾਲੀ ਸਾਲ ਤੋਂ ਬਾਅਦ ਸਾਈਕਲ ਚਲਾਉਣਾ ਸ਼ੁਰੂ ਕਰ ਦਿਓ, ਤਾਂ ਕਿ ਆਪਣੇ ਕੁਆਡਰੀਸੈਪ ਮਸਲਸ ਔਰ ਨਾਲ ਹੀ ਟਿਬਿਆਲਿਸ ਇੰਟੀਰੀਅਰ ਮਸਲ ਸਟਰੋਂਗ ਰਹਿਣ। ਅਗਰ ਉਹ ਮਸਲਸ ਦੋਨੇ ਤਕੜੇ ਰਹਿਣਗੇ, ਮਾਸਪੇਸ਼ੀਆਂ ਤਕੜੇ ਰਹਿਣਗੀਆਂ, ਤਾਂ ਗੋਡਿਆਂ ਦੇ ਵਿਚਾਲੇ ਜੋ ਗੈਪ ਮੇਨਟੇਨ ਰਹੇਗਾ ਤਾਂ ਆਪਣੇ ਗੋਡੇ ਨਹੀਂ ਦੁਖਣਗੇ ਔਰ ਆਪਣੀ ਜੋ ਅਲਾਈਨਮੈਂਟ ਹੈ ਬਿਲਕੁਲ ਸਿੱਧੀ ਹੋਏਗੀ। ਕਿਉਂਕਿ ਅਗਰ ਆਪਣੇ ਗੋਡਿਆਂ ਤੇ ਭਾਰ ਵੱਧ ਜਾਂ ਘੱਟ ਆਏਗਾ ਤਾਂ ਉਸ ਦੇ ਨਾਲ ਆਪਣੇ ਗਿੱਟਿਆਂ 'ਚ ਵੀ ਦਰਦ ਜਾਏਗਾ ਔਰ ਆਪਣੀ ਹਿੱਪ ਬੋਨ ਤੇ ਵੀ, ਆਪਣੇ ਜੋ ਆਪਣਾ ਚੂਲਾ ਹੈ ਉਸ ਤੇ ਵੀ ਨੁਕਸਾਨ ਪਹੁੰਚੇਗਾ ਹੀ ਪਹੁੰਚੇਗਾ। ਸੋ ਬੜੀਆਂ ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਰੋਟੀ ਖਾਣ ਤੋਂ ਪਹਿਲਾਂ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher singhsaran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। YouTube channel ਨੂੰ ਤੁਹਾਨੂੰ ਪਤਾ ਹੀ ਹੈ, ਇਸ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਸਰਤ ਕੀ ਹੈ? ਸਭ ਤੋਂ ਪਹਿਲੀ ਕਸਰਤ ਹੈ ਜਿਹੜੀ, ਆਪਾਂ ਕੀ ਕਰਾਂਗੇ, ਥੋੜੇ ਜਿਹੇ ਦੀਵਾਰ ਤੋਂ ਪੈਰ ਅੱਗੇ ਲਿਆਉਣੇ ਆ ਔਰ ਦੋਨੋਂ ਪੈਰ ਆਪਣੇ ਅੰਦਰ ਮੋੜ ਦੇਣੇ ਆ ਇਦਾਂ ਕਰਕੇ। ਦੇਖੋ, ਦੋਨੋਂ ਪੈਰ ਆਪਾਂ ਐਂ ਅੰਦਰ ਨੂੰ ਮੋੜ ਦੇਣੇ ਆ ਇਦਾਂ ਕਰਕੇ ਔਰ then ਜਦੋਂ ਪੈਰ ਅੰਦਰ ਮੋੜਤੇ ਆਪਾਂ।
ਔਰ ਫਿਰ ਆਪਾਂ ਹੌਲੀ ਹੌਲੀ ਆਪਾਂ ਥੱਲੇ ਜਾਣਾ, ਸਕੁਐਟ ਕਰਾਂਗੇ। ਜਦੋਂ ਆਪਾਂ ਸਕੁਐਟ ਕਰਾਂਗੇ, ਇਹ ਗੋਡੇ ਆਪਣੇ ਕੋਲੇ ਆਉਣ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਕੁ ਤੁਸੀਂ ਜਾ ਸਕਦੇ ਹੋ ਉਨਾ ਕੁ ਜਾਣਾ। ਇੱਥੇ ਆਪਾਂ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਸਿੱਧੇ ਕਰ ਦੇਣੇ ਆ, ਕਿਉਂਕਿ ਜਦੋਂ ਆਪਾਂ ਪੈਰ ਨੂੰ ਇਦਾਂ ਮੋੜ ਕੇ ਰੱਖਾਂਗੇ ਤਾਂ ਇਸ ਜਗ੍ਹਾ ਤੇ ਔਰ ਇਸ ਜਗ੍ਹਾ ਤੇ, ਬਾਹਰਲੀ ਸਾਈਡ ਔਰ ਇਸ ਜਗ੍ਹਾ ਤੇ ਦਰਦ ਹੋਏਗਾ ਹੀ ਹੋਏਗਾ। ਦੁਬਾਰਾ ਦੇਖੋ ਧਿਆਨ ਨਾਲ, ਫਿਰ ਪੈਰ ਅੰਦਰ ਮੋੜ ਤੇ ਪੂਰੇ ਜੋੜ ਦੇਣੇ ਆ, ਗੂਠੇ ਨਾਲ ਗੂਠਾ ਜੋੜ ਦੇਣਾ ਔਰ then ਆਪਾਂ ਹੌਲੀ ਹੌਲੀ ਨੀਚੇ ਜਾਣਾ। ਔਰ ਇੱਥੇ ਆਪਾਂ ਜਿੰਨਾ ਨੀਚੇ ਜਾ ਸਕਦੇ ਹੋ, ਚਾਹੇ ਇੰਨਾ ਕੀ ਜਾਓ, ਜਿੰਨਾ ਨੀਚੇ ਜਾ ਸਕਦੇ ਹੋ ਵੱਧ ਤੋਂ ਵੱਧ ਉਨੀ ਕੋਸ਼ਿਸ਼ ਕਰਨੀ। ਇੱਥੇ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਨੀਚੇ ਜਾਵਾਂਗੇ, ਫਿਰ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦਸ ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼, ਸਕੁਐਟ ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਉਹ ਬੈੱਡ ਤੇ ਲੇਟ ਕੇ ਕਰਾਂਗੇ। ਨੰਬਰ ਦੋ ਜਿਹੜੀ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਇਦਾਂ ਸਾਈਡ ਲਾਈਨ 'ਚ ਪੈ ਜਾਣਾ, ਬਿਲਕੁਲ ਇਹ ਸਿੱਧਾ ਰਹੇਗਾ ਔਰ ਜਿਹੜੇ ਗੋਡੇ ਆ ਉਹ ਵੀ ਅੱਗੇ ਨੂੰ ਨਹੀਂ ਚਾਹੀਦੇ, ਇਦਾਂ ਬਿਲਕੁਲ ਸਿੱਧੇ ਚਾਹੀਦੇ। ਇਦਾਂ ਇਸ ਪੋਜੀਸ਼ਨ 'ਚ ਸਾਈਡ ਲਾਈਨ ਤੇ ਰਹਾਂਗੇ ਔਰ ਗੋਡੇ ਨਾਲ ਗੋਡਾ ਜੁੜਿਆ ਰਹੇਗਾ ਔਰ ਆਪਾਂ ਇਹ ਲੱਤ ਉੱਪਰ ਚੱਕ ਦੇਣੀ ਹੈ। ਇੱਦਾਂ ਸਾਈਡ ਲਾਈਨ ਦੇ ਵਿੱਚ ਰਹਾਂਗੇ ਔਰ ਹਿੱਪ ਨੂੰ ਰੋਟੇਟ ਕਰ ਦਾਂਗੇ ਆਪਾਂ ਇੰਟਰਨਲੀ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਪੈਰ ਨੂੰ ਧਿਆਨ ਨਾਲ ਦੇਖੋ ਤੁਸੀਂ, ਪਹਿਲਾਂ ਸਿੱਧੇ ਆਪਾਂ ਪੈ ਗਏ ਔਰ ਬਿਲਕੁਲ ਇਹ ਸਟ੍ਰੇਟ ਹੈ, ਦੋਨੋਂ ਗੋਡੇ ਜੁੜੇ ਹੋਏ ਨੇ। ਫਿਰ ਆਪਾਂ ਪੈਰ ਨੂੰ ਅੰਦਰ ਮੋੜਨਾ ਔਰ ਉੱਪਰ ਚੱਕ ਦੇਣਾ। ਤਾਂ ਕਰਕੇ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਫਿਰ ਪੈਰ ਅੰਦਰ ਮੋੜਿਆ, ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਸਾਈਡ ਤੁਸੀਂ ਇਹ ਦਸ ਵਾਰੀ ਕਰਨਾ। ਹੁਣ ਸੇਮ ਇਹੀ ਤੁਸੀਂ ਦੂਸਰੀ ਸਾਈਡ ਵੀ ਕਰਨਾ, ਦੋਨੋਂ ਸਾਈਡ ਆਪਾਂ ਇਹ ਕਰਨਾ। ਦੇਖੋ ਤੁਸੀਂ ਧਿਆਨ ਨਾਲ, ਫਿਰ ਆਪਾਂ ਸਾਈਡ ਲੈ ਲਿਆ, ਦੋਨੋਂ ਗੋਡੇ ਨਾਲ ਗੋਡਾ ਔਰ ਇੱਧਰ ਦੇਖ ਰਹੇ ਹਾਂ ਆਪਾਂ ਔਰ ਉੱਪਰ ਚੱਕ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਪੈਰ ਅੰਦਰ ਨੂੰ ਮੋੜ ਕੇ ਰੱਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਸਾਈਡ ਲਾਈਨ ਦੇ ਵਿੱਚ ਹਿੱਪ ਨੂੰ ਇੰਟਰਨਲੀ ਰੋਟੇਟ ਕੀਤਾ। ਤੀਸਰੀ ਐਕਸਰਸਾਈਜ਼ ਤੁਹਾਨੂੰ ਕਰਕੇ ਦਿਖਾਉਣ ਲੱਗੇ ਆ। ਇਸ ਦੇ ਵਿੱਚ ਆਪਾਂ ਫਿਗਰ ਆਫ ਫੋਰ ਆਪਾਂ ਸਟ੍ਰੈਚ ਕਰਾਂਗੇ ਆਪਣੇ ਜੋ ਗਲੂਟ ਮਸਲਸ ਨੇ ਇਹ ਵਾਲੇ। ਸਿੰਪਲ ਆਪਾਂ ਸਿੱਧੇ ਲੇਟ ਜਾਵਾਂਗੇ ਔਰ ਫਿਰ ਆਪਾਂ ਇਸ ਲੱਤ ਨੂੰ ਇਸ ਦੇ ਉੱਪਰ ਰੱਖ ਦਾਂਗੇ ਗੋਡੇ ਤੇ, ਇਸ ਜਗ੍ਹਾ ਤੇ ਆਪਣੀ ਖਿੱਚ ਪਏਗੀ ਔਰ ਆਪਾਂ ਦੋਨਾਂ ਲੱਤਾਂ ਦੇ ਵਿੱਚ ਦੀ ਜਾ ਕੇ ਇਦਾਂ ਆਪਾਂ ਸਟ੍ਰੈਚ ਕਰਨਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ।
ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼, ਇਧਰੋਂ ਆਪਾਂ ਦੋਨਾਂ ਗੋਡਿਆਂ ਦੇ ਵਿਚਾਲ ਦੀ ਹੱਥ ਕੱਢ ਦੇਣਾ ਔਰ ਇਹ ਸਾਈਡ ਤੋਂ ਰਹੇਗਾ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ ਔਰ ਇਸ ਨੂੰ ਤੁਸੀਂ ਦਸ ਵਾਰੀ ਇਸ ਸਾਈਡ ਕਰਨਾ, ਦਸ ਵਾਰੀ ਦੂਸਰੀ ਸਾਈਡ। ਹੁਣ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਇਹ ਗੋਡਾ ਆਪਾਂ ਇਸ ਦੇ ਉੱਪਰ ਰੱਖਤਾ ਔਰ ਇਹ ਅੱਗੇ ਗਏ, ਇਸ ਗੋਡੇ ਨੂੰ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਸਿੱਧੇ ਕਰ ਦੇਣਾ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋਗੀ ਤੁਹਾਡੀ ਤੀਸਰੀ ਕਸਰਤ, figure of four stretch. Fourth exercise ਦੇ ਵਿੱਚ ਕੀ ਕਰਾਂਗੇ? ਦੋਨੋਂ ਗੋਡੇ ਮੋੜ ਲੈਣੇ ਆ ਔਰ ਜਿਹੜਾ ਇਹ ਤੁਸੀਂ ਇਦਾਂ ਦਾ ਤੌਲੀਆ ਵੀ ਲੈ ਸਕਦੇ ਹੋ, ਇਹ ਫੋਮ ਰੋਲਰ ਵੀ ਲੈ ਸਕਦੇ ਹੋ, ਦੋਨਾਂ ਗੋਡਿਆਂ ਦੇ ਵਿਚਾਲੇ ਆਪਾਂ ਇਦਾਂ ਰੱਖ ਦੇਣਾ ਔਰ ਦੋਨੋਂ ਸਾਈਡ ਤੋਂ ਆਪਾਂ ਪ੍ਰੈਸ ਕਰਨਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੋਨੋਂ ਜੋ ਆਪਣੇ ਗੋਡੇ ਆ ਉਹ ਨਾਰਮਲ ਪੋਜੀਸ਼ਨ 'ਚ ਰਹਿਣਗੇ। ਫਿਰ ਖਿੱਚਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ, ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਐਕਸਰਸਾਈਜ਼ ਨੰਬਰ ਚਾਰ। ਹੁਣ ਤੁਹਾਨੂੰ ਇੱਕ ਬੋਨਸ ਐਕਸਰਸਾਈਜ਼, ਇੱਕ ਤੁਹਾਨੂੰ ਅੱਜ ਗਿਫਟ ਦੇਣ ਲੱਗੇ ਹਾਂ ਆਪਾਂ। ਸੋ ਉਸ ਲਈ ਬੈਠ ਕੇ ਆਪਾਂ ਤੁਹਾਨੂੰ ਐਕਸਰਸਾਈਜ਼ ਸਿਖਾਉਣ ਲੱਗੇ ਹਾਂ। ਲਾਸਟ ਐਕਸਰਸਾਈਜ਼ ਹੈ। ਫਿਫਥ ਐਕਸਰਸਾਈਜ਼ ਦੇ ਵਿੱਚ ਇਦਾਂ ਬੈਠ ਜਾਂਗੇ ਆਪਾਂ ਕਿਸੇ ਉੱਚੇ ਟੇਬਲ ਤੇ, ਬੈੱਡ ਬਾਕਸ ਤੇ ਬੈਠ ਕੇ ਵੀ ਇਹ ਕਸਰਤ ਆਪਾਂ ਕਰ ਸਕਦੇ ਹਾਂ। ਸਿੱਧੇ ਬੈਠ ਜਾਂਗੇ, ਸਾਹਮਣੇ ਦੇਖਾਂਗੇ, ਦੋਨੋਂ ਹੱਥ ਇੱਥੇ ਰੱਖ ਲੈਣੇ ਆ ਔਰ ਪੈਰ ਨੂੰ ਅੰਦਰ ਮੋੜ ਕੇ ਆਪਾਂ ਲੱਤ ਉੱਪਰ ਚੱਕ ਦੇਣੀ ਆ ਔਰ ਇੱਥੇ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਕ ਗੱਲ ਦਾ ਧਿਆਨ ਰਹੇ, ਪੱਟ ਇਸ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਬੈੱਡ ਤੇ। ਇਦਾਂ ਉੱਪਰ ਚੱਕ ਦੋਗੇ ਗਲਤ ਆ, ਪਿੱਛੇ ਹੋ ਕੇ ਇਦਾਂ ਕਰੋਗੇ ਇਹ ਵੀ ਗਲਤ ਆ। ਸਿੱਧੇ ਬੈਠਣਾ, ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਸਾਹਮਣੇ ਦੇਖ ਰਹੇ ਆ। ਇੱਥੇ ਆਪਾਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦੋਨੋਂ ਸਾਈਡ ਕਰਨਾ, ਇਸ ਸਾਈਡ ਵੀ ਦਸ ਵਾਰੀ ਔਰ ਇਸ ਸਾਈਡ ਵੀ ਦਸ ਵਾਰੀ, ਬਾਰੋ ਬਾਰੀ ਕਰਨਾ। ਇਹ ਹੋ ਗਈਆਂ ਤੁਹਾਡੀਆਂ ਕਸਰਤਾਂ ਟੋਟਲ ਪੰਜ।
ਸੋ ਇਹ ਸਨ ਆਸਾਨ ਕਸਰਤਾਂ, ਟੋਟਲ ਪੰਜ ਕਸਰਤਾਂ ਤੁਹਾਡੇ ਬੋ ਨੀਜ਼ ਲਈ, ਤੁਹਾਡੇ ਜੋ ਗੋਡੇ ਵਿੰਗੇ ਹੋ ਗਏ ਨੇ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਬਹੁਤ ਜਲਦ ਤੁਹਾਡੇ ਗੋਡੇ ਸਿੱਧੇ ਹੋ ਜਾਣਗੇ ਔਰ ਤੁਸੀਂ ਆਰਾਮ ਨਾਲ ਆਪਦੀ ਜ਼ਿੰਦਗੀ ਬਤੀਤ ਕਰ ਸਕਦੇ ਹੋ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।